ਚੌਦਾਂ ਹਾੜ ਵਾਲਾ ਦਿਨ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੂਜੀ ਉਦਾਸੀ ਸ਼ੁਰੂ ਕਰਦੇ ਨੇ। ਉਸ ਉਦਾਸੀ ਦੇ ਦੌਰਾਨ ਬਠਿੰਡੇ ਵੱਲੋਂ ਹੁੰਦਿਆਂ ਹੋਇਆਂ ਹਰਿਆਣੇ ਦੇ ਇੱਕ ਸ਼ਹਿਰ ਪਹੁੰਚਦੇ ਨੇ ਜਿਹਦਾ ਨਾਮ ਹੈ ਸਰਸਾ। ਆਪ ਜੀ ਨੇ ਸਰਵਣ ਕੀਤਾ ਹੋਣਾ, ਪਤਾ ਹੋਣਾ ਆਪ ਜੀ ਨੂੰ। ਸਰਸੇ ਵਿੱਚ ਇੱਕ ਇਤਿਹਾਸਕ ਅਸਥਾਨ ਹੈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ, ਜਿੱਥੇ ਸਤਿਗੁਰਾਂ ਨੇ ਚਰਨ ਪਾਏ ਤੇ ਇਸ ਇਤਿਹਾਸਕ ਅਸਥਾਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਜਿਹੜੇ ਪਹਿਲਾਂ ਹੀ ਬਹੁਤ ਵੱਡੇ ਗਿਆਨਵਾਨ ਸਨ, ਜਿਨ੍ਹਾਂ ਦਾ ਕੰਮ ਸੀ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਤੇ ਉਹਨਾਂ ਨੂੰ ਸਿੱਧੇ ਰਸਤੇ ਵਿੱਚ ਪਾਇਆ। ਇਸ ਅਸਥਾਨ ਦਾ ਨਾਮ ਅੱਜ ਦੇ ਸਮੇਂ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਇਸ ਇਤਿਹਾਸਕ ਧਰਮ ਸਥਾਨ ਦਾ ਨਾਮ ਹੈ ਗੁਰਦੁਆਰਾ ਚਿੱਲਾ ਸਾਹਿਬ। ਇਹ ਸਰਸਾ ਸ਼ਹਿਰ ਹਰਿਆਣੇ ਵਿੱਚ ਪੈਂਦਾ ਤੇ ਇਹਦਾ ਇਤਿਹਾਸ ਵੀ ਬੜਾ ਹੀ ਸੋਹਣਾ ਹੈ। ਸਭ ਤੋਂ ਪਹਿਲਾਂ ਇਹਦਾ ਜਿਹੜਾ ਨਾਮ ਰੱਖਿਆ ਚਿੱਲਾ। ਚਿੱਲੇ ਦਾ ਅਰਥ ਕੀ ਹੁੰਦਾ ਹੈ? ਚਿੱਲੇ ਦਾ ਅਰਥ ਹੁੰਦਾ ਹੈ ਚਲੀਆ, ਚਾਲੀ ਦਿਨ। ਜਿੱਦਾਂ ਆਪਣੇ ਵੀਰ ਭੈਣ ਚਲੀਆ ਕੱਟਦੇ ਨੇ, ਬਾਣੀ ਦਾ ਹੋਵੇ, ਸੁਖਮਨੀ ਸਾਹਿਬ ਦੇ ਪਾਠਾਂ ਦਾ ਹੋਵੇ, ਕੋਈ ਹਾਜ਼ਰੀ ਭਰਨ ਦਾ ਚਲੀਆ ਕੱਟਦਾ ਹੈ। ਅਸਲ ਵਿੱਚ ਇਸ ਸਥਾਨ 'ਤੇ ਪਹਿਲਾਂ ਚਲੀਆ ਕੱਟਦੇ ਸਨ ਲੋਕ। ਇਹ ਜਿਹੜਾ ਸਥਾਨ ਸੀ ਪੀਰਾਂ ਫਕੀਰਾਂ ਦਾ ਸੀ, ਪੀਰਾਂ ਦਾ ਸੀ ਖਾਸ ਕਰਕੇ। ਅਤੇ ਜਿਹੜਾ ਚਲੀਆਂ ਦਾ ਸੰਬੰਧ ਹੈ ਉਹ ਹੈ ਵੀ ਪੀਰਾਂ ਦੇ ਨਾਲ ਹੈ। ਇਹ ਕਿਸੇ ਨੂੰ ਜਿਹੜੇ ਲੋਕ ਪੀਰਾਂ ਨੂੰ ਮੰਨਦੇ ਨੇ ਉਹਨਾਂ ਨੂੰ ਪਤਾ ਹੋਣਾ ਕਿ ਚਲੀਏ ਦਾ ਜ਼ਿਆਦਾ ਸੰਬੰਧ ਪੀਰਾਂ ਦੇ ਨਾਲ ਹੀ ਹੁੰਦਾ। ਆਪਣੇ ਤੇ ਗੁਰੂ ਘਰਾਂ ਦੇ ਨਾਲ ਜੋੜ ਦਿੱਤਾ ਗਿਆ ਕਿ ਚਾਲੀ ਦਿਨ ਪਾਠ ਕਰ ਲਓ, ਚਾਲੀ ਦਿਨ ਹਾਜ਼ਰੀ ਭਰ ਲਓ। ਅਸਲ ਵਿੱਚ ਗੁਰਬਾਣੀ ਵਿੱਚ, ਸਿੱਖ ਇਤਿਹਾਸ ਵਿੱਚ ਗੁਰੂਆਂ ਨੇ ਸਾਨੂੰ ਚਾਲੀ ਦਿਨ ਦਾ ਕੋਈ ਨਾਂ ਦਿੱਤਾ ਹੀ ਨਹੀਂ ਕਿ ਭਾਈ ਤੁਸੀਂ ਚਾਲੀ ਦਿਨ ਪਾਠ ਕਰੋ ਜਾਂ ਚਾਲੀ ਦਿਨ ਹਾਜ਼ਰੀ ਭਰੋ। ਆਪਾਂ ਤੇ ਹਜੇ ਹਮੇਸ਼ਾ ਹੀ ਹਾਜ਼ਰੀ ਭਰਨੀ ਹੈ, ਬਾਰਾਂ ਮਹੀਨੇ ਹਰ ਦਿਨ ਸਾਲ ਦਾ ਹਰ ਦਿਨ ਕੋਈ ਦਿਨ ਗੁਰੂ ਦੇ ਦਰ ਤੋਂ ਵਾਂਝਾ ਨਹੀਂ ਜਾਣਾ ਚਾਹੀਦਾ। ਸਾਨੂੰ ਤੇ ਰੋਜ਼ਾਨਾ ਆਉਣ ਦੀ ਹਦਾਇਤ ਹੈ। ਤੇ ਇਹ ਚਲੀਆ ਕੱਟਣਾ ਸਾਡੇ ਧਰਮ ਵਿੱਚ ਨਹੀਂ, ਪਰ ਸਾਡੇ ਧਰਮ ਵਿੱਚ ਜੁੜ ਗਿਆ। ਤੇ ਚਿੱਲਾ ਸਾਹਿਬ ਜਿਹੜਾ ਸਥਾਨ ਹੈ, ਤੇ ਚਲੀਏ ਦਾ ਕੀ ਮਤਲਬ ਸੀ ਕਿ ਚਿੱਲਾ, ਇਹ ਚਲੀਆ ਕਿਉਂ ਨਾਮ ਪਿਆ? ਦਰਅਸਲ ਇਸ ਅਸਥਾਨ 'ਤੇ ਹਰ ਸਾਲ ਇੱਥੇ ਪੀਰਾਂ ਦਾ ਮੇਲਾ ਲੱਗਦਾ ਸੀ। ਵੱਡੇ ਵੱਡੇ ਪੀਰ ਆਉਂਦੇ ਸਨ ਅਤੇ ਪੀਰ ਤੁਹਾਨੂੰ ਪਤਾ ਹੈ ਇਸਲਾਮ ਧਰਮ ਨੂੰ ਮੰਨਣ ਵਾਲੇ ਹੁੰਦੇ ਨੇ ਅਤੇ ਜਿਨ੍ਹਾਂ ਨੇ ਬੜੀਆਂ ਸਾਧਨਾ ਕੀਤੀਆਂ ਹੁੰਦੀਆਂ ਨੇ, ਕੁਝ ਉਹਨਾਂ ਕੋਲ ਸ਼ਕਤੀਆਂ ਵੀ ਹੁੰਦੀਆਂ ਨੇ।
ਤੇ ਉਹਨਾਂ ਉਹ ਜਿਹੜੇ ਵੱਡੇ ਵੱਡੇ ਪੀਰ ਸਨ ਤੇ ਉਸ ਸਥਾਨ 'ਤੇ ਆ ਕੇ ਬੈਠਦੇ ਤੇ ਲੋਕਾਂ ਨੂੰ ਇਸ ਮੇਲੇ ਵਿੱਚ ਬੁਲਾਉਂਦੇ ਜਿਹੜੇ ਉਹਨਾਂ ਦੇ ਮੰਨਣ ਵਾਲੇ ਸਨ, ਤੇ ਆਪਣੀਆਂ ਕਰਾਮਾਤਾਂ ਵਿਖਾਉਂਦੇ, ਲੋਕਾਂ ਨੂੰ ਡਰਾਉਂਦੇ ਤੇ ਆਪਣੀਆਂ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਲੰਘਦਿਆਂ ਲੰਘਦਿਆਂ ਮਨ 'ਚ ਵਿਚਾਰ ਆਇਆ ਕਿ ਜਾਂਦਿਆਂ ਜਾਂਦਿਆਂ ਇਹਨਾਂ ਨੂੰ ਵੀ ਰਾਹ ਪਾ ਜਾਈਏ। ਤੇ ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ ਸਨ, ਉਹ ਜਾਂਦਿਆਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਸਨ। ਕੋਈ ਜਿਵੇਂ ਆਪਾਂ ਵੇਖ ਲਈਏ ਕਿਸੇ ਨੂੰ ਗਲਤ ਕੰਮ ਕਰਦਿਆਂ ਹੋਇਆਂ ਆਪਾਂ ਜਾਂਦਿਆਂ ਟੋਕ ਦਿੰਦੇ ਹਾਂ ਕਿ ਭਾਈ ਤੂੰ ਆਹ ਗਲਤ ਕਰ ਰਿਹਾ, ਨਾ ਕਰ। ਤੇ ਅਗਲਾ ਭਾਵੇਂ ਗਲਤ ਵੀ ਕਰ ਰਿਹਾ ਹੈ, ਇੱਕਦਮ ਗੁੱਸੇ ਵਿੱਚ ਆ ਕੇ ਤੁਹਾਨੂੰ ਅਵਾ ਤਵਾ ਵੀ ਬੋਲ ਜਾਏਗਾ, ਹੋ ਸਕਦਾ ਹੋ ਸਕਦਾ ਹੱਥ ਵੀ ਚੁੱਕ ਲਵੇ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਨੂੰ ਡਾਇਰੈਕਟਲੀ ਮਨ੍ਹਾ ਨਹੀਂ ਕੀਤਾ ਕਿ ਤੁਸੀਂ ਆਹ ਕੰਮ ਕਿਉਂ ਕਰਦੇ ਪਏ ਹੋ। ਤੇ ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਗਏ, ਭਾਵੇਂ ਹਰਿਦੁਆਰ ਵਿੱਚ ਸੂਰਜ ਵੱਲ ਪਾਣੀ ਦੇਣ ਦੀ ਗੱਲ ਹੋਵੇ, ਭਾਵੇਂ ਅਨੇਕਾਂ ਐਸੀਆਂ ਸਾਖੀਆਂ ਨੇ, ਭਾਵੇਂ ਜਗਨਨਾਥਪੁਰੀ ਵਿੱਚ ਆਰਤੀ ਵਾਲੀ ਗੱਲ ਹੋਵੇ, ਤੇ ਸਤਿਗੁਰਾਂ ਨੇ ਸਿੱਧਾ ਡਾਇਰੈਕਟਲੀ ਮਨ੍ਹਾ ਕਿਸੇ ਨੂੰ ਨਹੀਂ ਕੀਤਾ। ਇਨਡਾਇਰੈਕਟਲੀ ਲੋਕਾਂ ਨੂੰ ਆਪਣੇ ਵੱਲ ਪਹਿਲਾਂ ਆਕਰਸ਼ਿਤ ਕੀਤਾ ਕਿ ਲੋਕ ਸਾਰੇ ਜਿੰਨੇ ਵੀ ਨੇ ਉਹਨਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਜਾਏ, ਤੇ ਜਦੋਂ ਜ਼ਿਆਦਾ ਸਾਰੇ ਲੋਕ ਸਾਡੇ ਕੋਲ ਆ ਕੇ ਬੈਠਣਗੇ ਫਿਰ ਆਪਣੀ ਗੱਲ ਆਪਾਂ ਰੱਖਾਂਗੇ। ਤੇ ਫਿਰ ਜਦੋਂ ਕੋਈ ਆਪ ਚੱਲ ਕੇ ਤੁਹਾਡੇ ਕੋਲ ਆਉਂਦਾ ਹੈ ਤੇ ਫਿਰ ਉਹ ਗੱਲ ਤੁਹਾਡੀ ਬੜੇ ਧਿਆਨ ਨਾਲ ਸੁਣਦਾ। ਤੇ ਜਿਸੇ ਜੇ ਆਪਾਂ ਕਿਸੇ ਨੂੰ ਗੱਲ ਸੁਣਾਉਣ ਜਾਈਏ ਤੇ ਕੋਈ ਫਿਰ ਸੁਣਦਾ ਹੀ ਨਹੀਂ, ਪੱਲੇ ਹੀ ਨਹੀਂ ਬੰਨ੍ਹਦਾ ਕਿ ਇਹ ਤਾਂ ਸਾਨੂੰ ਜ਼ਬਰਦਸਤੀ ਸੁਣਾਉਣ ਆ ਗਏ ਨੇ। ਤੇ ਜੇ ਕੋਈ ਸੁਣਨ ਆਵੇਗਾ ਤੇ ਉਹ ਬੜੇ ਫਿਰ ਧਿਆਨ ਨਾਲ ਸਰਵਣ ਕਰਦਾ ਕਿ ਇਹਨਾਂ ਦੀ ਗੱਲ ਵਿੱਚ ਕੋਈ ਨਾ ਕੋਈ ਮਤਲਬ ਜ਼ਰੂਰ ਹੈ, ਇਸ ਕਰਕੇ ਸਾਨੂੰ ਇਸ ਗੱਲ ਧਿਆਨ ਗੱਲ ਵੱਲ ਧਿਆਨ ਦੇਣਾ ਚਾਹੀਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਚੌਦਾਂ ਹਾੜ ਵਾਲੇ ਦਿਨ ਇਸ ਅਸਥਾਨ 'ਤੇ ਪਹੁੰਚਦੇ ਨੇ ਤੇ ਪਹੁੰਚਦੇ ਨੇ ਉੱਥੇ ਪੀਰਾਂ ਦਾ ਮੇਲਾ ਲੱਗਿਆ, ਵੱਡੇ ਵੱਡੇ ਪੀਰ ਨੇ, ਪੀਰ ਬਹਾਵਲ ਵਰਗੇ ਵੱਡੇ ਵੱਡੇ ਪੀਰ ਨੇ, ਜਿਨ੍ਹਾਂ ਦੇ ਲੋਕ ਆ ਕੇ ਮੱਥੇ ਟੇਕ ਰਹੇ ਨੇ, ਉਹਨਾਂ ਦੀਆਂ ਸ਼ਕਤੀਆਂ ਕਰਾਮਾਤਾਂ ਵੇਖ ਰਹੇ ਨੇ, ਲੋਕਾਂ ਨੂੰ ਆਪਣੇ ਜਾਲਾਂ ਵਿੱਚ ਭਰਮਾਂ ਵਿੱਚ ਫਸਾ ਰਹੇ ਨੇ, ਵਹਿਮਾਂ ਭਰਮਾਂ ਵਿੱਚ ਪਾ ਰਹੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖਿਆ ਕਿ ਅਨੇਕਾਂ ਹਜ਼ਾਰਾਂ ਲੋਕ ਨੇ ਉੱਥੇ ਤੇ ਸਾਰੇ ਆਪੋ ਆਪਣੇ ਪੀਰਾਂ ਦੇ ਵੱਲ ਆਪਣੇ ਆਪਣੀਆਂ ਮਨੋਕਾਮਨਾ ਲੈ ਕੇ ਆਏ ਨੇ, ਜਿਵੇਂ ਜਿਵੇਂ ਕੋਈ ਦੱਸਦਾ ਹੈ ਉਵੇਂ ਉਵੇਂ ਹੀ ਕਰਦੇ ਨੇ ਲੋਕ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਆ ਕੇ ਪਹੁੰਚ ਕੇ ਨਾਲ ਭਾਈ ਮਰਦਾਨਾ ਜੀ ਨੇ, ਤੇ ਸਤਿਗੁਰਾਂ ਦਾ ਉਸ ਸਮੇਂ ਜਿਹੜਾ ਪਹਿਰਾਵਾ ਸੀ ਉਹ ਪਹਿਨਾਵਾ ਐਸਾ ਉਹਨਾਂ ਨੇ ਬਣਾਇਆ ਕਿ ਲੋਕ ਉਹਨਾਂ ਨੂੰ ਉਹਨਾਂ ਦੇ ਪਹਿਰਾਵਾ ਵੇਖ ਕੇ ਹੀ ਲੋਕ ਉਹਨਾਂ ਵੱਲ ਆਕਰਸ਼ਿਤ ਹੋ ਗਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਰਾਵਾ ਐਸਾ ਸੀ, ਉਸ ਸਥਾਨ 'ਤੇ ਜਾਣ ਤੋਂ ਪਹਿਲਾਂ ਬਣਾਇਆ ਪਾਤਸ਼ਾਹ ਜੀ ਨੇ। ਉਹਨਾਂ ਨੇ ਕੀ ਕਿਹਾ, ਆਪਣੇ ਸਰੀਰ 'ਤੇ ਜਿਹੜੇ ਸਨ ਬਹੁਤ ਹੀ ਘੱਟ ਵਸਤਰ ਪਾਏ ਹੱਥ ਵਿੱਚ ਡੰਡਾ ਫੜਿਆ ਹੋਇਆ, ਲਾਠੀ ਜਿਹਨੂੰ ਆਪਾਂ ਕਹਿੰਦੇ ਹਾਂ, ਅਤੇ ਆਪਣੇ ਕੱਛ ਵਿੱਚ ਸਾਈਡ 'ਤੇ ਖੱਬੀ ਸਾਈਡ ਬਾਂਹ ਦੇ ਵਿੱਚ ਸਤਿਗੁਰਾਂ ਨੇ ਇੱਕ ਪੁਸਤਕ ਰੱਖਦੇ ਸਨ, ਪੋਥੀ ਸਾਹਿਬ ਰੱਖਦੇ ਸਨ, ਕਿਤਾਬ ਰੱਖਦੇ ਸਨ ਜਿਹਦੇ ਵਿੱਚ ਗੁਰਬਾਣੀ ਲਿਖਦੇ ਸਨ ਜਦੋਂ ਵੀ ਮਿਲਦੀ ਬਾਣੀ ਉਹਨਾਂ ਨੂੰ। ਹੱਥ ਵਿੱਚ ਸਾਈਡ 'ਤੇ ਸਤਿਗੁਰਾਂ ਨੇ ਲੈਫਟ ਸਾਈਡ ਵਿੱਚ ਕਿਤਾਬ ਜਿਹੜੀ ਰੱਖੀ ਹੋਈ ਹੈ ਅਤੇ ਮੱਥੇ 'ਤੇ ਤਿਲਕ ਲਾਇਆ ਹੋਇਆ ਅਤੇ ਸਿਰ ਦੇ ਉੱਤੇ ਸਤਿਗੁਰਾਂ ਨੇ ਰੱਸੀ ਬੰਨ੍ਹੀ ਹੋਈ, ਜਿਵੇਂ ਆਪਾਂ ਦਸਤਾਰ ਬੰਨ੍ਹਦੇ ਹਾਂ, ਸਤਿਗੁਰਾਂ ਨੇ ਦਸਤਾਰ ਦੀ ਜਗ੍ਹਾ ਰੱਸੀ ਦੇ ਨਾਲ ਆਪਣੇ ਸਿਰ ਨੂੰ ਜਿਹੜਾ ਸੀ ਬੰਨ੍ਹਿਆ ਹੋਇਆ ਸੀ ਅਤੇ ਇੱਕ ਵੱਖਰਾ ਜਿਹਾ ਅਤੇ ਪੈਰ ਵਿੱਚ ਲੰਮੀਆਂ ਲੰਮੀਆਂ ਖੜਾਵਾਂ ਪਾਈਆਂ ਹੋਈਆਂ ਸਨ ਅਤੇ ਇੱਕ ਵੱਖਰਾ ਜਿਹਾ ਵੇਖਣ ਨੂੰ ਲੱਗਦਾ ਸੀ ਕਿ ਕੋਈ ਬੰਦਾ, ਕੋਈ ਜਿਹੜਾ ਕੋਈ ਅਚਰਜੀ ਬੰਦਾ ਆ ਗਿਆ। ਅਤੇ ਵੇਖਣ ਨੂੰ ਨਾ ਉਹ ਹਿੰਦੂ ਲੱਗਦੇ ਸਨ ਨਾ ਮੁਸਲਮਾਨ ਲੱਗਦੇ ਸਨ। ਆ ਕੇ ਸਤਿਗੁਰਾਂ ਨੇ ਇੱਕ ਪਾਸੇ ਅਸਥਾਨ 'ਤੇ ਜਾ ਕੇ ਬੈਠ ਗਏ ਅਤੇ ਕਿਸੇ ਨੂੰ ਕੁਝ ਨਹੀਂ ਆਖਿਆ। ਜਾ ਕੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਕਿ ਭਾਈ ਮਰਦਾਨਿਆ, ਤੂੰ ਰਬਾਬ ਛੇੜ, ਆਪਾਂ ਬਾਣੀ ਦਾ ਕੀਰਤਨ ਕਰਨਾ। ਅਤੇ ਲੋਕ ਲੰਘਦੇ ਆ ਇੱਧਰ ਉੱਧਰ ਜਦੋਂ ਜਾਂਦੇ ਨੇ, ਵੇਖਦੇ ਨੇ ਕਿ ਇਹ ਕਿਹੜਾ ਨਵਾਂ ਫਕੀਰ ਆਇਆ ਹੈ, ਨਾ ਮੁਸਲਮਾਨ ਲੱਗਦਾ, ਸਾਡਾ ਕੋਈ ਪੀਰ ਹੀ ਲੱਗਦਾ ਹੈ ਅਤੇ ਮੱਥੇ 'ਤੇ ਤਿਲਕ ਲਾਇਆ, ਇੰਝ ਲੱਗਦਾ ਕਿ ਹਿੰਦੂ ਹੈ, ਪਰ ਹਿੰਦੂ ਵੀ ਨਹੀਂ ਲੱਗਦਾ, ਕੋਈ ਹਿੰਦੂ ਬਾਹਮਣ ਵੀ ਨਹੀਂ ਲੱਗਦਾ, ਅਸਲ ਵਿੱਚ ਹੈ ਕੌਣ? ਲੋਕ ਬੜੀਆਂ ਆਪਸ ਵਿੱਚ ਗੱਲਾਂ ਕਰਨ ਲੱਗ ਪਏ। ਅਤੇ ਪੀਰ ਵੀ ਜਿਹੜੇ ਨੇ ਉਹ ਵੀ ਵੇਖਦੇ ਨੇ, ਕਿਉਂਕਿ ਉਹਨਾਂ ਦਾ ਕੰਮ ਚੱਲਦਾ ਪਿਆ ਸੀ, ਸਾਰੇ ਲੋਕ ਉਹਨਾਂ ਵੱਲ ਸਨ। ਅਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦਾ ਕੀਰਤਨ ਸ਼ੁਰੂ ਕੀਤਾ ਅਤੇ ਰਾਗ ਵਿੱਚ ਜਦੋਂ ਸਤਿਗੁਰਾਂ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਕੀਰਤਨ ਦੇ ਰਾਹੀਂ, ਅਤੇ ਲੋਕ ਦੂਰੋਂ ਦੂਰ ਜਿੱਥੋਂ ਤੱਕ ਆਵਾਜ਼ ਜਾਂਦੀ, ਲੋਕ ਜਿਨ੍ਹਾਂ ਦੇ ਕੰਨਾਂ ਵਿੱਚ ਬਾਣੀ ਪੈਂਦੀ ਉਹ ਦੌੜਦੇ ਆਉਂਦੇ ਕਿ ਇਹ ਕਿਹੜੀ ਨਵੀਂ ਬਾਣੀ ਆਈ ਹੈ, ਕਿੱਥੋਂ ਕੀਰਤਨ ਹੋ ਰਿਹਾ, ਜਾ ਕੇ ਸੁਣਨ ਕਰੀਏ, ਇਹ ਕਿਹਨਾਂ ਦੀ ਬਾਣੀ ਹੈ, ਕੌਣ ਪੜ੍ਹ ਰਿਹਾ ਹੈ, ਕੌਣ ਕਿੱਥੇ ਗਾਇਨ ਹੋ ਰਿਹਾ। ਅਤੇ ਹੌਲੀ ਹੌਲੀ ਕੁਝ ਮਿੰਟਾਂ, ਕੁਝ ਅੱਧੇ ਘੰਟੇ, ਇੱਕ ਘੰਟੇ ਤੱਕ ਸਤਿਗੁਰ ਪਾਤਸ਼ਾਹ ਦੀ ਬਾਣੀ ਦਾ ਕੀਰਤਨ ਕਰਦੇ ਰਹੇ ਅਤੇ ਉੱਥੇ ਹੌਲੀ ਹੌਲੀ ਲੋਕ ਆ ਕੇ ਸੁਣਨ ਲੱਗ ਪਏ। ਪਹਿਲਾਂ ਖੜ੍ਹੇ ਸਨ ਅਤੇ ਫਿਰ ਨਾਲ ਨਾਲ ਲਾਗੇ ਲਾਗੇ ਬੈਠਣ ਲੱਗ ਪਏ। ਵਹਿੰਦਿਆਂ ਵਹਿੰਦਿਆਂ ਸੌ, ਦੋ ਸੌ, ਪੰਜ ਸੌ ਬੰਦਾ ਜਿਹੜਾ ਸੀ ਉਸ ਸਥਾਨ 'ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਲੇ ਦੁਆਲੇ ਆ ਕੇ ਬੈਠ ਗਿਆ। ਅਤੇ ਸਤਿਗੁਰਾਂ ਨੇ ਫਿਰ ਵੀ ਨਹੀਂ ਕੁਝ ਕਿਹਾ, ਅੱਖਾਂ ਮੀਟ ਕੇ ਬਾਣੀ ਦਾ ਕੀਰਤਨ ਕਰਦੇ ਰਹੇ ਅਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਰਹੇ। ਅਤੇ ਉੱਧਰ ਪੀਰਾਂ ਦੇ ਜਿਹੜੇ ਡੇਰੇ ਸਨ, ਉਹਨਾਂ ਨੇ ਆਪਣੇ ਆਪਣੇ ਬਣਾਏ ਹੋਏ ਸਨ, ਉਹਨਾਂ ਵੱਲੋਂ ਲੋਕ ਉਹਨਾਂ ਦੇ ਹੀ ਉੱਠ ਉੱਠ ਕੇ ਇੱਧਰ ਨੂੰ ਆਉਣ ਲੱਗ ਪਏ। ਅਤੇ ਪੀਰ ਆਪਸੀ ਸਲਾਹ ਪੈ ਗਏ ਕਿ ਇਹ ਕੀ ਹੋਇਆ, ਕਿਹੜਾ ਬੰਦਾ ਆ ਗਿਆ ਸਾਡੇ ਇਸ ਮੇਲੇ ਵਿੱਚ ਜਿਹਨੇ ਸਾਡੇ ਸਾਰੇ ਗਾਹਕ ਹੀ ਖੋਹ ਲਏ ਨੇ, ਸਾਡੇ ਸਾਰੇ ਜਿੰਨੇ ਭਗਤ ਨੇ ਸਾਰੇ ਆਪਣੇ ਵੱਲ ਖਿੱਚ ਲਏ ਨੇ। ਅਤੇ ਉਹਨਾਂ ਦੇ ਮਨ ਵਿੱਚ ਬੜਾ ਗੁੱਸਾ ਅਤੇ ਬੜੀ ਈਰਖਾ ਜਿਹੀ ਪੈਦਾ ਹੋਈ, ਇਹ ਤਾਂ ਸਾਡੇ ਸਾਰੇ ਜਿੰਨੇ ਵੀ ਭਗਤ ਨੇ ਆਪਣੇ ਵੱਲ ਖਿੱਚ ਕੇ ਲੈ ਜਾ ਰਿਹਾ। ਅਤੇ ਫਿਰ ਉਹਨਾਂ ਨੇ ਆਪਣੇ ਆਪਸ ਵਿੱਚ ਸਲਾਹ ਕੀਤੀ, ਜਿੰਨੇ ਵੀ ਪੀਰ ਸਨ ਉਹਨਾਂ ਨੇ ਮਿਲ ਕੇ ਕਿ ਜਾ ਕੇ ਵੇਖਦੇ ਹਾਂ ਇਸ ਜਿਹੜਾ ਨਵਾਂ ਬੰਦਾ ਆਇਆ, ਜਿਹੜਾ ਨਵਾਂ ਫਕੀਰ ਹੈ ਜਾਂ ਫਿਰ ਪੀਰ ਹੈ ਜਾਂ ਫਿਰ ਕੋਈ ਪੰਡਤ ਹੈ, ਦੇਖਦੇ ਹਾਂ ਇਹਨਾਂ ਦੇ ਪਹਿਰਾਵੇ ਤੋਂ ਵੀ ਪਛਾਣ ਨਹੀਂ ਹੋ ਰਹੀ ਕਿ ਹੈ ਕਿਸ ਧਰਮ ਦਾ, ਕਿ ਹਿੰਦੂ ਹੈ ਕਿ ਮੁਸਲਮਾਨ ਹੈ।
ਤੇ ਉਸ ਸਮੇਂ ਸਤਿਗੁਰਾਂ ਦਾ ਪ੍ਰਚਾਰ ਚੱਲ ਰਿਹਾ ਸਿੱਖੀ ਦਾ, ਤੇ ਇਸ ਕਰਕੇ ਹਜੇ ਸਿੱਖ ਧਰਮ ਪੂਰੀ ਤਰ੍ਹਾਂ ਪ੍ਰਫੁੱਲਤ ਨਹੀਂ ਸੀ, ਸਿੱਖ ਧਰਮ ਦੀ ਵੱਖਰੀ ਪਛਾਣ ਨਹੀਂ ਸੀ। ਉਸ ਸਮੇਂ ਸਤਿਗੁਰੂ ਜੀ ਅਜੇ ਸੱਚ ਦਾ ਪ੍ਰਚਾਰ ਕਰਦੇ ਪਏ ਸਨ। ਤੇ ਪੀਰਾਂ ਨੇ ਇਕੱਠਿਆਂ ਹੋ ਕੇ, ਕਈ ਪੀਰ ਜਿਹੜੇ ਸਨ ਸਾਰੇ ਆਪਣੇ ਤੰਬੂ ਛੱਡ ਕੇ ਇਕੱਠੇ ਹੋ ਕੇ ਆ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਟੋਕਿਆ ਕਿ ਤੁਸੀਂ ਆਪਣਾ ਕੀਰਤਨ ਬੰਦ ਕਰੋ ਪਹਿਲਾਂ, ਕਿਉਂਕਿ ਉਸ ਸਮੇਂ ਸਾਰੀ ਪਬਲਿਕ ਲਗਭਗ ਜਿੰਨੇ ਵੀ ਤਕਰੀਬਨ ਹਜ਼ਾਰਾਂ ਦੇ ਲੋਕ ਜਿੰਨੇ ਵੀ ਮੇਲੇ ਵਿੱਚ ਸਾਰੇ ਹੀ ਉਸ ਅਸਥਾਨ 'ਤੇ ਇਕੱਠੇ ਹੋ ਗਏ ਸਨ। ਤੇ ਉੱਥੇ ਪੀਰ ਵੀ ਸਾਰੇ ਆ ਗਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਵੀ ਉੱਥੇ ਕੀਰਤਨ ਕਰਦਿਆਂ ਹੋਇਆਂ ਉੱਥੇ ਬੈਠੇ ਹੋਏ ਸਨ। ਤੇ ਸਤਿਗੁਰਾਂ ਨੇ ਹੁਣ ਸੋਚਿਆ ਕਿ ਹੁਣ ਸਮਾਂ ਹੈ ਕਿ ਹਜ਼ਾਰਾਂ ਲੋਕ ਵੀ ਨੇ ਇੱਥੇ ਤੇ ਪੀਰ ਵੀ ਆਪਣੇ ਆਪ ਚੱਲ ਕੇ ਆਏ ਨੇ, ਲੋਕ ਵੀ ਆਪੇ ਚੱਲ ਕੇ ਆਏ ਨੇ। ਹੁਣ ਆਪਣਾ ਸਮਾਂ ਆ ਗਿਆ ਜਦੋਂ ਆਪਾਂ ਸੱਚ ਦੀ ਤੇ ਜੋ ਸਹੀ ਗੱਲ ਹੈ ਧਰਮ ਦੀ ਗੱਲ ਕਰਨੀ ਹੈ। ਤੇ ਸਤਿਗੁਰਾਂ ਨੇ ਉਸ ਸਮੇਂ ਕੁਝ ਨਹੀਂ ਆਖਿਆ, ਕੀਰਤਨ ਕਰਦੇ ਰਹੇ। ਤੇ ਪੀਰਾਂ ਨੇ ਆ ਕੇ, ਇੱਕ ਪੀਰ ਸੀ ਬਹਾਵਲ, ਉਸ ਬਹਾਵਲ ਪੀਰ ਨੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜ਼ੋਰ ਦੀ ਆਵਾਜ਼ ਲਗਾਈ ਕਿ ਬਾਬਾ ਜੀ, ਤੁਸੀਂ ਆਪਣਾ ਕੀਰਤਨ ਜਿਹੜਾ ਹੈ, ਆਪਣੀ ਜੋ ਵੀ ਤੁਸੀਂ ਗਾਇਨ ਕਰ ਰਹੇ ਹੋ, ਇਸ ਨੂੰ ਥੋੜ੍ਹੀ ਲਈ ਵਿਸ਼ਰਾਮ ਦਿਓ, ਸਾਡੀ ਵੀ ਗੱਲ ਸੁਣੋ। ਤੇ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਉਹਨਾਂ ਨੇ ਕੀਰਤਨ ਨੂੰ ਵਿਸ਼ਰਾਮ ਦਿੱਤਾ ਤੇ ਉਹਨਾਂ ਨੇ ਪੀਰਾਂ ਵੱਲ ਕਿਹਾ ਕਿ ਭਾਈ ਕੀ ਗੱਲ, ਮੈਂ ਤੇ ਆਪਣੇ ਭਾਈ ਆਪਣੇ ਸਾਥੀ ਦੇ ਨਾਲ ਕੀਰਤਨ ਕਰ ਰਿਹਾ, ਬਾਣੀ ਪੜ੍ਹ ਰਿਹਾ, ਤੁਹਾਨੂੰ ਕੀ ਪਰੇਸ਼ਾਨੀ ਹੈ? ਤੇ ਉਹਨਾਂ ਨੇ ਕਿਹਾ, ਪੀਰਾਂ ਨੇ ਮਿਲ ਕੇ ਕਿਹਾ ਕਿ ਤੁਸੀਂ ਕੌਣ ਹੋ? ਤੁਸੀਂ ਆ ਕੇ ਇਸ ਮੇਲੇ ਵਿੱਚ ਸਾਰੇ ਲੋਕਾਂ ਨੂੰ ਆਪਣੇ ਵੱਲ ਖਿੱਚ ਲਿਆ, ਤੁਸੀਂ ਕਿਹੜੇ ਪੀਰ ਹੋ? ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮੈਂ ਕੋਈ ਪੀਰ ਨਹੀਂ ਹਾਂ, ਮੈਂ ਤੇ ਇੱਕ ਖੁਦਾ ਦਾ ਸਧਾਰਨ ਜਿਹਾ ਬੰਦਾ ਹਾਂ, ਤੇ ਇੱਥੇ ਕੀ ਕਰਨ ਆਏ ਹੋ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਮਰਤਾ ਦੇ ਨਾਲ, ਉਸ ਸਮੇਂ ਸਾਰੇ ਲੋਕ ਜਿੰਨੇ ਵੀ ਸਨ ਬੜੇ ਸਾਇਲੈਂਟ ਮੋਡ ਵਿੱਚ, ਬੜੇ ਹੀ ਆਰਾਮ ਨਾਲ, ਬੜੇ ਧਿਆਨ ਦੇ ਨਾਲ ਕੇਵਲ ਗੁਰੂ ਨਾਨਕ ਪਾਤਸ਼ਾਹ ਦੀਆਂ ਹੀ ਗੱਲਾਂ ਸੁਣਦੇ ਸਨ, ਸੁਣ ਰਹੇ ਸਨ ਕਿ ਗੁਰੂ ਇਹ ਜਿਹੜੇ ਨਵੇਂ ਬੰਦੇ ਆਏ ਨੇ, ਨਵੇਂ ਪੀਰ ਆਏ ਨੇ ਜਾਂ ਬਾਬਾ ਜੀ ਆਏ ਨੇ ਜਾਂ ਪੰਡਤ ਆਏ ਨੇ, ਇਹ ਕੌਣ ਨੇ, ਆਪਣੇ ਬਾਰੇ ਕੀ ਦੱਸ ਰਹੇ ਨੇ। ਸਾਰਿਆਂ ਦਾ ਧਿਆਨ ਇਸੇ ਗੱਲ ਵਿੱਚ ਸੀ। ਤੇ ਜਦੋਂ ਪੀਰਾਂ ਨੇ ਪੁੱਛਿਆ ਕਿ ਤੁਸੀਂ ਕੌਣ ਹੋ, ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮੈਂ ਤੇ ਇੱਕ ਖੁਦਾ ਦਾ ਰੱਬ ਦਾ ਬੰਦਾ ਹਾਂ। ਕਹਿੰਦੇ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਕਹਿੰਦੇ ਨਾ ਮੈਂ ਹਿੰਦੂ ਹਾਂ ਨਾ ਮੈਂ ਮੁਸਲਮਾਨ ਹਾਂ, ਮੈਂ ਤੇ ਇੱਕ ਇਨਸਾਨ ਹਾਂ। ਜਿਵੇਂ ਉਸ ਪਰਮੇਸ਼ਰ ਨੇ ਸਾਨੂੰ ਸਾਰਿਆਂ ਨੂੰ ਇੱਕੋ ਜਿਹਾ ਸੰਸਾਰ ਵਿੱਚ ਭੇਜਿਆ, ਇੱਕ ਹੀ ਰਾਹ ਦੇ ਨਾਲ ਭੇਜਿਆ, ਇੱਕ ਹੀ ਰਾਹ ਜਾਣਾ ਹੈ। ਜਿਵੇਂ ਆਏ ਹਾਂ ਸਾਰੇ ਇੱਕੋ ਜਿਹੇ ਆਏ ਹਾਂ ਤੇ ਇੱਕੋ ਤਰ੍ਹਾਂ ਹੀ ਆਪਾਂ ਸਾਰਿਆਂ ਨੇ ਜਾਣਾ ਹੈ। ਇਸ ਕਰਕੇ ਨਾ ਮੈਂ ਹਿੰਦੂ ਹਾਂ ਤੇ ਨਾ ਮੁਸਲਮਾਨ ਹਾਂ। ਤੇ ਕਹਿੰਦੇ ਇੱਥੇ ਕੀ ਕਰਨ ਆਏ ਹੋ? ਤੇ ਪਾਤਸ਼ਾਹ ਜੀ ਨੇ ਕਿਹਾ ਕਿ ਮੈਂ ਇੱਥੇ ਰੱਬ ਦੀ ਬੰਦਗੀ ਕਰਨ ਆਇਆ ਹਾਂ ਤੇ ਮੈਂ ਰੱਬ ਦੀ ਬੰਦਗੀ ਕਰ ਰਿਹਾ, ਪਰਮੇਸ਼ਰ ਦਾ ਭਜਨ ਗਾ ਰਿਹਾ ਹਾਂ ਤੇ ਉਸ ਦਾ ਹੀ ਨਾਮ ਜਪ ਰਿਹਾ, ਤੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤੁਸੀਂ ਵੀ ਰੱਬ ਦੀ ਬੰਦਗੀ ਕਰੋ, ਮੈਨੂੰ ਵੀ ਕਰਨ ਦਿਓ।
ਤੇ ਉਹ ਪੀਰ ਕਹਿੰਦੇ ਤੁਸੀਂ ਬਾਹਰ ਚਲੇ ਜਾਓ, ਕਿਤੇ ਹੋਰ ਜਾ ਕੇ ਬੰਦਗੀ ਕਰ ਲਿਓ। ਤੇ ਪਾਤਸ਼ਾਹ ਜੀ ਕਹਿੰਦੇ ਕੀ ਗੱਲ, ਇਹ ਸਥਾਨ ਤੁਹਾਡਾ ਆਪਣਾ ਹੈ, ਇਹ ਤੇ ਪਰਮੇਸ਼ਰ ਦਾ, ਪੂਰੀ ਧਰਤੀ ਰੱਬ ਦੀ ਹੈ, ਸਾਰਾ ਜੀਵ, ਸਾਰੇ ਸੰਸਾਰ। ਸਤਿਗੁਰਾਂ ਨੇ ਫਿਰ ਉੱਥੇ ਬੜਾ ਲੰਮਾ ਉਪਦੇਸ਼ ਉਹਨਾਂ ਨੂੰ ਦਿੱਤਾ। ਤੇ ਉਹ ਪੀਰ ਜਿਹੜੇ ਸਨ ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਸਾਡੀਆਂ ਗੱਲਾਂ ਕੱਚੀਆਂ ਪੈ ਰਹੀਆਂ ਨੇ। ਤੇ ਫਿਰ ਉਹਨਾਂ ਨੇ ਇੱਕ ਨਵਾਂ ਤੀਕਰਾ ਤਰੀਕਾ ਅਪਣਾਇਆ, ਜਿਸ ਨਾਲ ਉਹ ਚਾਹੁੰਦੇ ਸਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਾਂ ਆਪਣਾ ਆਪਣੇ ਤੋਂ ਨੀਵਾਂ ਅਖਵਾਈਏ ਜਾਂ ਆਪਣਾ ਆਪਣੇ ਵੱਸ ਵਿੱਚ ਕਰ ਲਈਏ। ਤੇ ਉਹਨਾਂ ਨੇ ਸਾਰਿਆਂ ਲੋਕਾਂ ਦੇ ਸਾਹਮਣੇ ਕਿਹਾ ਪੀਰਾਂ ਨੇ ਕਿ ਸਾਡੇ ਕੋਲ ਤਾਂ ਇੰਨੀਆਂ ਸ਼ਕਤੀਆਂ ਨੇ, ਅਸੀਂ ਤਾਂ ਬਹੁਤ ਕੁਛ ਕਰ ਸਕਦੇ ਹਾਂ, ਦਿਨ ਨੂੰ ਰਾਤ ਬਣਾ ਸਕਦੇ ਹਾਂ, ਰਾਤ ਦਾ ਰਾਤ ਨੂੰ ਦਿਨ ਸੂਰਜ ਚੜ੍ਹਾ ਸਕਦੇ ਹਾਂ ਅਤੇ ਦਿਨੇ ਚੰਦਰਮਾ ਲਿਆ ਸਕਦੇ ਹਾਂ, ਤਾਰੇ ਦਿਖਾ ਸਕਦੇ ਹਾਂ, ਗੂੰਗੇ ਤੋਂ ਗੱਲਾਂ ਕਰਵਾ ਸਕਦੇ ਹਾਂ, ਬਹੁਤ ਕੁਛ ਸਖਤ ਸ਼ਕਤੀਆਂ ਨੇ ਸਾਡੇ ਕਰਾਮਾਤਾਂ ਨੇ, ਤੁਹਾਡੇ ਕੋਲ ਕੀ ਹੈ, ਤੁਸੀਂ ਵੀ ਕਰਾਮਾਤ ਦਿਖਾਓ। ਅਤੇ ਪਾਤਸ਼ਾਹ ਜੀ ਕਹਿੰਦੇ ਮੇਰੇ ਕੋਲ ਤਾਂ ਕੋਈ ਕਰਾਮਾਤ ਨਹੀਂ, ਮੈਂ ਤਾਂ ਬਹੁਤ ਸਧਾਰਨ ਜਿਹਾ ਬੰਦਾ। ਅਤੇ ਹੱਸਣ ਲੱਗ ਪਏ ਪੀਰ, ਕਹਿੰਦੇ ਕਿ ਇਹ ਤਾਂ ਤੂੰ ਇੰਨਾ ਸਧਾਰਨ ਹੈ ਅਤੇ ਫਿਰ ਤੂੰ ਇੱਥੇ ਕਰਨ ਕੀ ਆਇਆ ਹੈ? ਅਤੇ ਪਾਤਸ਼ਾਹ ਜੀ ਨੇ ਕਿਹਾ ਕਿ ਨਾਨਕ ਸਾਹ ਕਰਾਮਾਤ ਸਾਹਿਬ ਤੁਠੈ ਜੋ ਮਿਲੈ। ਕਹਿੰਦੇ ਕਰਾਮਾਤਾਂ ਇਹ ਜਿੰਨੀਆਂ ਵੀ ਸ਼ਕਤੀਆਂ ਨੇ ਇਹ ਵੀ ਉਸ ਪਰਮੇਸ਼ਰ ਦੀ ਦੇਣ ਨੇ ਅਤੇ ਇਹਨਾਂ ਦਾ ਗਲਤ ਇਸਤੇਮਾਲ ਜਿਹੜਾ ਤੁਸੀਂ ਕਰਦੇ ਪਏ ਹੋ ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਅਤੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਕਰਾਮਾਤਾਂ ਵਿਖਾਉਣੀਆਂ ਨੇ, ਸਾਡੇ ਬਰਾਬਰ ਤੁਸੀਂ ਕਰਾਮਾਤ ਵਿਖਾ ਕੇ ਦਿਖਾਓ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਪੀਰਾਂ ਨੂੰ ਕਿ ਪੀਰੋ, ਇੱਥੇ ਜਿੰਨੀ ਵੀ ਜਨਤਾ ਖੜ੍ਹੀ, ਜਿੰਨੇ ਵੀ ਲੋਕ ਖੜ੍ਹੇ ਨੇ, ਮੈਂ ਸਾਰੇ ਲੋਕਾਂ ਦੇ ਵਿੱਚ ਕਹਿ ਸਕਦਾ ਕਿ ਤੁਹਾਡੇ ਕੋਲ ਕੋਈ ਕਰਾਮਾਤ ਨਹੀਂ। ਤੁਸੀਂ ਕਰਾਮਾਤ ਦਾ ਇੱਕ ਝੂਠਾ ਜਿਹਾ ਵਹਿਮ ਲੋਕਾਂ ਵਿੱਚ ਪਾਇਆ ਹੋਇਆ। ਜਿਵੇਂ ਅੱਜ ਕੱਲ੍ਹ ਬਾਬੇ ਜਾਂ ਜਿਹੜੇ ਪਖੰਡੀ ਲੋਕ ਹੁੰਦੇ ਨੇ, ਲੋਕਾਂ ਨੂੰ ਆਮ ਹੀ ਤੁਹਾਨੂੰ ਵਹਿਮ ਵਿੱਚ ਪਾ ਦੇਣਗੇ ਕਿ ਤੁਹਾਡਾ ਹੱਥ, ਤੁਹਾਡੇ ਗ੍ਰਹਿ, ਤੁਹਾਡੇ ਦਿਨ ਮਾੜੇ ਚੱਲਦੇ ਪਏ ਨੇ, ਇੱਦਾਂ ਕਰੋ ਅਤੇ ਚੰਗੇ ਹੋ ਜਾਣਗੇ। ਸਾਰੇ ਵਹਿਮ ਭਰਮ ਆਹ ਨੰਬਰਾਂ ਦੇ ਨਾਲ ਤੁਹਾਡਾ ਆਹ ਦਿਨ ਪਲਟ ਜਾਏਗਾ, ਇਸ ਦਿਨ ਆਹ ਦਾਨ ਕਰੋ, ਆਹ ਭਗਤੀ ਕਰੋ। ਇਹ ਸਾਰਾ ਸਿਸਟਮ ਜਿਹੜਾ ਹੈ ਕੇਵਲ ਵਹਿਮ ਭਰਮ ਦਾ ਹੈ। ਅਤੇ ਇਹ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਸਮੇਂ ਉਹਨਾਂ ਸੰਗਤਾਂ ਨੂੰ, ਉਹਨਾਂ ਲੋਕਾਂ ਨੂੰ ਵੀ ਸਮਝਾਈ ਕਿ ਇਹਨਾਂ ਵਹਿਮਾਂ ਭਰਮਾਂ ਤੋਂ ਉੱਠੋ, ਕੋਈ ਕਰਾਮਾਤ ਕਿਸੇ ਵਿੱਚ ਨਹੀਂ, ਨਾ ਕਿਸੇ ਨੂੰ ਕੋਈ ਮਾਰ ਸਕਦਾ, ਨਾ ਕੋਈ ਜਵਾਲ ਸਕਦਾ। ਅਤੇ ਪੀਰ ਕਹਿੰਦੇ ਕਿ ਨਹੀਂ, ਸਾਡੇ ਕੋਲ ਬੜੀਆਂ ਤਾਕਤਾਂ ਨੇ, ਅਸੀਂ ਐਸਾ ਕਰ ਸਕਦੇ ਹਾਂ, ਸਾਡੇ ਕੋਲ ਅਸੀਂ ਸ਼ਕਤੀ ਮਾਰਾਂਗੇ, ਅਸਮਾਨ 'ਚੋਂ ਘੋੜੇ ਧਰਤੀ 'ਤੇ ਆ ਜਾਣਗੇ ਅਤੇ ਤੁਹਾਡੇ ਸਾਹਮਣੇ ਘੋੜੇ ਦੌੜਨਗੇ, ਫਿਰ ਬਾਅਦ 'ਚ ਹਵਾ ਵਿੱਚ ਅਲੋਪ ਹੋ ਜਾਣਗੇ। ਅਤੇ ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਸਿੱਧੇ ਹੋ ਕੇ ਕਹਿੰਦੇ ਕਿ ਚਲੋ ਫਿਰ ਦਿਖਾਓ ਸਾਨੂੰ ਘੋੜੇ ਵਿਖਾਓ। ਅੱਜ ਹਜ਼ਾਰਾਂ ਦੇ ਗਿਣਤੀ ਵਿੱਚ ਉੱਥੇ ਲੋਕ ਸਨ ਅਤੇ ਲੋਕਾਂ ਦੇ ਸਾਹਮਣੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਉਹਨਾਂ ਪੀਰਾਂ ਦਾ ਵਹਿਮ ਤੋੜਨਾ ਸੀ, ਉਹਨਾਂ ਲੋਕਾਂ ਦਾ ਵੀ ਵਹਿਮ ਤੋੜਨਾ ਸੀ ਜਿਹੜੇ ਪਖੰਡੀਆਂ ਪਿੱਛੇ ਇਹਨਾਂ ਲੋਕਾਂ ਦੇ ਪਿੱਛੇ ਆਪਣਾ ਜੀਵਨ, ਆਪਣਾ ਧਨ ਪਦਾਰਥ ਵੀ ਵਿਅਸਤ ਕਰਦੇ, ਖਰਾਬ ਕਰਦੇ ਨੇ, ਬੇਕਾਰ ਕਰਦੇ ਨੇ, ਅਤੇ ਜਿੰਨਾ ਸਮਾਂ ਭਗਤੀ ਵਾਸਤੇ ਆਪਣੇ ਕੋਲ ਹੁੰਦਾ ਹੈ, ਆਪਾਂ ਇਹਨਾਂ ਕੁ ਸਮਿਆਂ ਇਹਨਾਂ ਕੰਮਾਂ ਵਿੱਚ ਗੁਜ਼ਾਰ ਦਿੰਦੇ ਹਾਂ। ਅਤੇ ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਚਲੋ ਫਿਰ ਦਿਖਾਓ ਸਾਨੂੰ ਕਰਾਮਾਤ, ਮੈਂ ਵੀ ਵੇਖਣਾ ਚਾਹੁੰਦਾ ਕਿ ਤੁਸੀਂ ਕਿਹੜੇ ਘੋੜੇ ਅਸਮਾਨ ਤੋਂ ਥੱਲੇ ਲੈ ਕੇ ਆਉਂਦੇ ਨੇ। ਅਤੇ ਸਾਰੇ ਜਣੇ ਜਿੰਨੇ ਵੀ ਪੀਰ ਸਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸਨ, ਉਹ ਵੀ ਫਿਰ ਸਾਰੇ ਹੀ ਬੜੇ ਧਿਆਨ ਦੇ ਨਾਲ ਚੱਲ ਪਏ ਪੀਰਾਂ ਦੇ ਨਾਲ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਘੋੜੇ ਵੇਖਣ ਵਾਸਤੇ। ਅਤੇ ਉਸ ਮੇਲੇ ਤੋਂ ਬਾਹਰ ਖਾਲੀ ਜਗ੍ਹਾ ਸੀ। ਕਹਿੰਦੇ ਕਿ ਪੀਰ ਕਹਿੰਦੇ, ਚਲੋ ਬਾਹਰ ਚੱਲੋ ਖੁੱਲ੍ਹੇ ਮੈਦਾਨ ਵਿੱਚ, ਉੱਥੇ ਅਸੀਂ ਕਲਮਾ ਪੜ੍ਹਾਂਗੇ ਜਾਂ ਫਿਰ ਆਪਣਾ ਮੰਤਰ ਪੜ੍ਹਾਂਗੇ ਅਤੇ ਅਸਮਾਨ ਤੋਂ ਘੋੜੇ ਆਉਣਗੇ। ਅਤੇ ਬਾਹਰਲੇ ਪਾਸੇ ਆ ਗਏ, ਖੁੱਲ੍ਹਾ ਮੈਦਾਨ ਸੀ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਚਲੋ ਵਿਖਾਓ ਜੇ ਤੁਹਾਡੇ ਉੱਪਰ ਕਰਾਮਾਤ ਹੈ। ਅਤੇ ਜਿਹੜੇ ਵੱਡੇ ਵੱਡੇ ਪੀਰ ਸਨ, ਜਿਨ੍ਹਾਂ ਨੇ ਲੋਕਾਂ ਨੂੰ ਵਹਿਮਾਂ ਵਿੱਚ ਪਾਇਆ ਸੀ ਕਿ ਤੁਸੀਂ ਆਹ ਕਰੋ, ਇੱਦਾਂ ਕਰੋ, ਲੋਕਾਂ ਨੂੰ ਜਾਲਾਂ ਵਿੱਚ ਫਿਆ ਫਸਾਇਆ ਸੀ ਆਪਣੇ ਵਿੱਚ, ਅਤੇ ਲੋਕ ਵੀ ਹੁਣ ਵੇਖਣਾ ਚਾਹੁੰਦੇ ਸਨ ਵੇਖ ਕਿ ਸਾਡੇ ਪੀਰਾਂ ਵਿੱਚ ਕਿੰਨੀਆਂ ਕੁ ਸ਼ਕਤੀਆਂ ਨੇ। ਅਤੇ ਉਹਨਾਂ ਨੇ ਫਿਰ ਜਦੋਂ ਮੰਤਰ ਮਾਰਨੇ ਸ਼ੁਰੂ ਕੀਤੇ ਅਤੇ ਕਾਫੀ ਸਮਾਂ ਹੋ ਗਿਆ, ਕੋਈ ਵੀ ਅਸਮਾਨ ਤੋਂ ਘੋੜਾ ਥੱਲੇ ਨਹੀਂ ਆਇਆ। ਕਿੰਨੀ ਦੇਰ ਹੋ ਗਈ, ਲੋਕ ਆਪਣੇ ਦੰਦਾਂ ਥੱਲੇ ਉਂਗਲੀਆਂ ਧਰਦੇ ਰਹੇ, ਚਬਾਉਂਦੇ ਰਹੇ ਕਿ ਵਹਿੰਦੇ ਰਹੇ ਕਿ ਹੁਣ ਆਉਂਦਾ ਘੋੜਾ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਦੇਰ ਵੇਖਿਆ ਅਤੇ ਕਿਹਾ ਪੀਰਾਂ ਨੂੰ ਕਿ ਇੱਦਾਂ ਨਹੀਂ ਹੁੰਦਾ, ਲੋਕਾਂ ਨੂੰ ਵਹਿਮਾਂ ਵਿੱਚ ਨਾ ਪਾਓ, ਤੁਸੀਂ ਭਗਤੀ ਕਰੋ, ਕੁਰਾਨ ਸ਼ਰੀਫ ਪੜ੍ਹੋ, ਰੱਬ ਦਾ ਨਾਮ ਪੜ੍ਹੋ, ਉਸ ਦੀ ਬੰਦਗੀ ਕਰੋ, ਪਰ ਲੋਕਾਂ ਨੂੰ ਵਹਿਮ ਵਿੱਚ ਨਾ ਪਾਓ, ਲੋਕਾਂ ਨੂੰ ਸੱਚ ਦਾ ਮਾਰਗ ਵਿਖਾਓ। ਇਹ ਤੁਹਾਡਾ ਕਰਮ ਹੈ, ਤੁਮੀ ਤੁਸੀਂ ਪੀਰ ਹੋ, ਤੁਸੀਂ ਧਰਮੀ ਬੰਦੇ ਹੋ, ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ ਹੈ ਕਿ ਤੁਹਾਨੂੰ ਪੰਜ ਵਕਤ ਦੀ ਨਮਾਜ਼ ਪੜ੍ਹਨੀ ਹੈ, ਜੇ ਹਿੰਦੂ ਹੈ ਤਾਂ ਤੁਸੀਂ ਸਵੇਰੇ ਸ਼ਾਮ ਪੂਜਾ ਪਾਠ ਕਰਨੀ ਹੈ। ਇਹ ਚੀਜ਼ਾਂ ਸਿਖਾਓ, ਨਾ ਕਿ ਤੁਸੀਂ ਲੋਕਾਂ ਨੂੰ ਵਹਿਮਾਂ ਵਿੱਚ ਪਾਓ। ਅਤੇ ਉਸ ਸਮੇਂ ਪੀਰਾਂ ਨੇ ਫਿਰ ਇੱਕ ਹੋਰ ਜਿਹਦਾ ਉਹਨਾਂ ਦੀ ਜਦੋਂ ਕਰਾਮਾਤ ਨਹੀਂ ਚੱਲੀ, ਘੋੜੇ ਨਹੀਂ ਆਏ, ਅਤੇ ਇੱਕ ਅਖੀਰ ਵਿੱਚ ਉਹਨਾਂ ਨੇ ਇੱਕ ਹੋਰ ਜਿਹੜਾ ਸੀ ਪੈਂਤੜਾ ਅਪਣਾਇਆ ਕਿ ਇਸ ਤਰੀਕੇ ਨਾਲ ਗੁਰੂ ਪਾਤਸ਼ਾਹ ਜੀ ਨੂੰ ਆਪਾਂ ਆਪਣੇ ਅੰਡਰ ਵਿੱਚ ਲਿਆ ਸਕਦੇ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਇੱਥੇ ਭਗਤੀ ਕਰਦੇ ਹਾਂ, ਚਾਲੀ ਚਾਲੀ ਦਿਨ ਚੜੀਆ ਕੱਟਦੇ ਹਾਂ। ਚਿੱਲਾ ਸਾਹਿਬ ਜਿਹੜਾ ਨਾਮ ਪਿਆ ਸਥਾਨ ਦਾ, ਉਹ ਇਸੇ ਗੱਲ ਤੋਂ ਪਿਆ। ਉਸੇ ਸਮੇਂ ਜਦੋਂ ਘੋੜੇ ਨਹੀਂ ਆਏ ਤੇ ਫਿਰ ਉਹਨਾਂ ਪੀਰਾਂ ਨੇ ਆਖਰੀ ਦਾਮ ਲਾਇਆ ਕਿ ਇਸ ਤਰ੍ਹਾਂ ਗੁਰੂ ਪਾਤਸ਼ਾਹ ਨੂੰ ਆਪਣੇ ਵੱਸ ਵਿੱਚ ਲਿਆ ਸਕਦੇ ਹਾਂ। ਅਤੇ ਸਤਿਗੁਰਾਂ ਨੂੰ ਉਹਨਾਂ ਨੇ ਕਿਹਾ ਕਿ ਪੀਰਾਂ ਨੇ ਕਿ ਅਸੀਂ ਇੱਥੇ ਚਲੀਆ ਕੱਟਦੇ ਹਾਂ ਚਾਲੀ ਦਿਨ, ਇੱਕ ਗਲਾਸ ਪਾਣੀ ਅਤੇ ਚਾਲੀ ਜੌਂ ਦੇ ਦਾਣੇ ਜਿਹੜੇ ਨੇ ਉਹ ਅਸੀਂ ਆਪਣੀ ਭੋਰੇ ਵਿੱਚ ਰੱਖਦੇ ਹਾਂ, ਜਿੱਥੇ ਭੋਰਾ ਹੁੰਦਾ, ਜਿੱਥੇ ਅਸੀਂ ਬੈਠ ਕੇ ਭਗਤੀ ਕਰਦੇ ਹਾਂ। ਚਾਲੀ ਦਿਨ ਇੱਕ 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 ਦਾਣਾ ਰੋਜ਼ ਦਾ ਜੌਂ ਦਾ ਖਾਣਾ ਔਰ ਇੱਕ ਗਲਾਸ ਪਾਣੀ ਦੇ ਨਾਲ ਚਾਲੀ ਦਿਨ ਕੱਟਣੇ ਨੇ, ਭਗਤੀ ਕਰਨੀ ਹੈ, ਚਲੀਆ ਕੱਟਣਾ ਹੈ। ਅਤੇ ਅਸੀਂ ਇੱਦਾਂ ਹਰ ਵਾਰੀ ਕਰਦੇ ਹਾਂ, ਹਰ ਸਾਲ ਕਰਦੇ ਹਾਂ, ਅਤੇ ਤੁਹਾਡੇ ਵਿੱਚ ਇੰਨੀ ਸਮਰੱਥਾ, ਤੁਸੀਂ ਇੰਨੇ ਰੱਬ ਦੇ ਬੰਦੇ ਹੋ ਅਤੇ ਤੁਸੀਂ ਸਾਡੇ ਨਾਲ ਬੈਠ ਕੇ ਚਲੀਆ ਕੱਟੋ, ਫਿਰ ਮੰਨਾਂਗੇ ਤੁਹਾਨੂੰ ਕਿ ਤੁਸੀਂ ਕੋਈ ਵੱਖਰੀ ਹਸਤੀ ਹੋ, ਤੁਸੀਂ ਰੱਬ ਦੇ ਬੰਦੇ ਹੋ, ਖੁਦਾ ਦੇ ਬੰਦੇ ਹੋ।
ਤੇ ਲੋਕੀ ਉੱਥੇ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਵੇਖਦੇ ਸਨ ਕਿ ਹੁਣ ਵੇਖਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਕਰਨਾ ਸੀ? ਉਹਨਾਂ ਨੇ ਕਿਹਾ ਕਿ ਚਲੋ, ਮੈਂ ਤੇ ਤਿਆਰ ਹਾਂ, ਜੇ ਤੁਸੀਂ ਧਰਮ ਦੀ ਇੱਕ ਪ੍ਰੀਖਿਆ ਲੈਣੀ ਹੈ, ਧਰਮ ਦੀ ਹਰੇਕ ਪ੍ਰੀਖਿਆ ਲਈ ਮੈਂ ਤਿਆਰ ਹਾਂ, ਚਲੋ ਕਿਸ ਨੇ ਚਲੀਆ ਕੱਟਣਾ ਮੇਰੇ ਨਾਲ। ਤੇ ਉੱਥੇ ਤਿੰਨ ਪੀਰ ਜਿਹੜੇ ਨੇ ਉਹ ਸਤਿਗੁਰਾਂ ਦੇ ਨਾਲ ਜਿਹੜੇ ਸਨ ਚਲੀਆ ਕੱਟਣ ਲਈ ਤਿਆਰ ਹੋ, ਦੋ ਪੀਰ ਤਿਆਰ ਹੋ ਗਏ, ਭੋਰੇ ਬਣੇ ਹੋਏ ਸਨ ਤੇ ਇੱਕ ਵਿੱਚ ਦੋ ਪੀਰ ਸਨ, ਇੱਕ ਇੱਕ ਭੋਰੇ ਵਿੱਚ ਤੇ ਇੱਕ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਚਲੋ ਮੈਂ ਵੀ ਤੁਹਾਡੇ ਨਾਲ ਕੱਟਣਾ, ਵੇਖਦੇ ਹਾਂ ਕਿ ਚਾਲੀ ਦਿਨ ਪੂਰੇ ਕੌਣ ਕੱਟ ਕੇ ਬਾਹਰ ਆਉਂਦਾ। ਤੇ ਉਹਨਾਂ ਨੂੰ ਸਾ ਤਿੰਨਾਂ ਨੂੰ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਤੇ ਦੋ ਹੋਰ ਪੀਰ ਸਨ, ਉਹਨਾਂ ਨੂੰ ਵੀ ਜਿਹੜਾ ਸੀ ਇੱਕ ਇੱਕ ਗਲਾਸ ਪਾਣੀ ਤੇ ਚਾਲੀ ਚਾਲੀ ਜੌਂ ਦੇ ਦਾਣੇ ਜਿਹੜੇ ਸਨ ਉਹਨਾਂ ਦੇ ਅੰਦਰ ਭੋਰੇ ਵਿੱਚ ਰੱਖ ਦਿੱਤੇ ਗਏ ਤੇ ਬਾਹਰੋਂ ਜਿਹੜਾ ਸੀ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਤੇ ਸਾਰੇ ਲੋਕ ਜਿੰਨੇ ਵੀ ਮੇਲਾ ਚੱਲਦਾ ਪਿਆ ਦੇ ਚੱਲ ਚੱਲਦਾ ਰਿਹਾ ਤੇ ਵੇਖਦੇ ਸਨ ਕਿ ਹੁਣ ਚਾਲੀ ਦਿਨ ਪੂਰੇ ਹੋਣਗੇ ਤੇ ਵੇਖਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਕਿ ਵਾਪਸ ਆਉਂਦੇ, ਬਾਹਰ ਆਉਂਦੇ ਜਾਂ ਨਹੀਂ ਆਉਂਦੇ, ਜਾਂ ਪਹਿਲਾਂ ਕੌਣ ਆਉਂਦਾ ਹੈ, ਕਿ ਤਿੰਨੋਂ ਜਣੇ ਬਰਾਬਰ ਕੱਟ ਕੇ ਚਲੀਆ ਪੂਰਾ ਬਾਹਰ ਆਉਂਦੇ ਨੇ ਜਾਂ ਫਿਰ ਕੀ ਹੁੰਦਾ। ਤੇ ਪਹਿਲਾ ਦਿਨ ਨਿਕਲਿਆ, ਦੂਜਾ ਦਿਨ ਨਿਕਲਿਆ, ਤੀਜੇ ਚੌਥੇ ਦਿਨ ਜਿਹੜਾ ਸੀ ਉਹ ਭੋਰੇ ਖੁੱਲ੍ਹ ਗਏ। ਤੇ ਭੋਰੇ ਐਸੇ ਖੁੱਲ੍ਹੇ ਕਿ ਸਭ ਤੋਂ ਪਹਿਲਾਂ ਜਿਹੜੇ ਪੀਰ ਸਨ, ਇੱਕ ਪਹਿਲਾ ਪੀਰ ਬਾਹਰ ਨਿਕਲਿਆ, ਉਸ ਤੋਂ ਬਾਅਦ ਦੂਜਾ ਪੀਰ ਵੀ ਨਿਕਲ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਭੋਰੇ ਚੋਂ ਬਾਹਰ ਨਹੀਂ ਨਿਕਲੇ। ਚੌਥੇ ਦਿਨ ਹੀ ਉਹ ਜਿਹੜੇ ਪੀਰ ਸਨ ਉਹ ਭੋਰੇ ਚੋਂ ਆਪਣੇ ਬਾਹਰ ਆ ਗਏ, ਕਹਿੰਦੇ ਕਿ ਸਾਡੇ ਕੋਲ ਜਾਂ ਚਲੀਆ ਨਹੀਂ ਕੱਟਿਆ ਜਾਣਾ। ਬਸ ਚੌਥੇ ਦਿਨ ਹੀ ਕਹਿੰਦੇ ਹੁਣ ਮੇਰੀ ਇੱਥੋਂ ਹੀ ਬੱਸ ਹੋ ਗਈ। ਉਹਨਾਂ ਨੂੰ ਅੰਦਰੋਂ ਕੀ ਫੀਲ ਹੋਇਆ, ਕੀ ਮਹਿਸੂਸ ਹੋਇਆ, ਉਹ ਤੇ ਗੁਰੂ ਪਾਤਸ਼ਾਹ ਜੀ ਆਪ ਜਾਣਦੇ ਸਨ। ਤੇ ਉੱਥੇ ਫਿਰ ਭਾਈ ਮਰਦਾਨਾ ਜੀ ਵੀ ਬਾਹਰ ਬੈਠੇ ਸਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਭੋਰੇ ਵਿੱਚ, ਲੋਕ ਵੀ ਬਾਹਰ ਖੜ੍ਹੇ ਸਨ। ਲੋਕਾਂ ਨੇ ਕਿਹਾ ਭਾਈ ਮਰਦਾਨਾ ਜੀ ਨੂੰ, ਤੁਸੀਂ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਲੈ ਆਓ। ਤੇ ਉਹਨਾਂ ਨੇ ਵੇਖਿਆ ਕਿ ਚੌਥੇ ਦਿਨ ਹੀ ਉਹਨਾਂ ਪੀਰਾਂ ਦੇ ਅੰਦਰ ਜਿਹੜਾ ਇੱਕ ਗਲਾਸ ਪਾਣੀ ਰੱਖਿਆ ਸੀ, ਚਾਲੀ ਚਾਲੀ ਦਾਣੇ ਰੱਖੇ ਸਨ, ਉਹ ਚਾਲੀ ਚਾਲੀ ਦਾਣੇ ਵੀ ਖਾ ਲਏ ਉਹਨਾਂ ਨੇ, ਪਾਣੀ ਦਾ ਗਲਾਸ ਵੀ ਪੀ ਲਿਆ, ਖਤਮ ਕਰ ਲਿਆ। ਭੁੱਖ ਦੇ ਨਾਲ ਜ਼ਿਆਦਾ ਸਮਾਂ ਕੋਈ ਇਨਸਾਨ ਕੱਟ ਨਹੀਂ ਸਕਦਾ। ਤੇ ਇੱਧਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਹਰ ਬੁਲਾਇਆ ਗਿਆ, ਆਪ ਨਹੀਂ ਆਏ, ਉਹਨਾਂ ਨੂੰ ਬੁਲਾਇਆ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੁਸੀਂ ਵੀ ਹੁਣ ਆ ਜਾਓ, ਕਿਉਂਕਿ ਹੁਣ ਪੀਰ ਹੀ ਆ ਗਏ ਨੇ, ਇਹ ਤੇ ਜਿਹੜਾ ਇਮਤਿਹਾਨ ਸੀ ਇੱਥੇ ਖਤਮ ਹੋ ਗਿਆ। ਇਮਤਿਹਾਨ ਤੇ ਤੁਹਾਡਾ ਲੈਣਾ ਸੀ ਕਿ ਤੁਸੀਂ ਪਹਿਲਾਂ ਬਾਹਰ ਆਓਗੇ, ਇਹ ਤੇ ਪੀਰ ਜਿਹੜੇ ਨੇ ਪਹਿਲਾਂ ਬਾਹਰ ਆ ਗਏ ਨੇ, ਇਸ ਕਰਕੇ ਇਮਤਿਹਾਨਾਂ ਵਿੱਚ ਇਹ ਪੀਰ ਦੋਵੇਂ ਹੀ ਫੇਲ ਹੋ ਗਏ ਤੇ ਤੁਸੀਂ ਜਿੱਤ ਗਏ, ਤੁਸੀਂ ਬਾਹਰ ਆਓ। ਤੇ ਵੇਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਣੀ ਦਾ ਗਲਾਸ ਵੀ ਉਵੇਂ ਹੀ ਭਰਿਆ ਹੋਇਆ ਤੇ ਚਾਲੀ ਦੇ ਚਾਲੀ ਪੂਰੇ ਦਾਣੇ ਵੀ ਉੱਦਾਂ ਹੀ ਪਏ ਹੋਏ, ਇੱਕ ਵੀ ਦਾਣਾ ਪਾਤਸ਼ਾਹ ਜੀ ਨੇ ਨਹੀਂ ਖਾਧਾ। ਤੇ ਬਾਹਰ ਆ ਕੇ ਫਿਰ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਹੀ ਲੋਕ ਸਨ। ਤੇ ਸਤਿਗੁਰਾਂ ਨੇ ਫਿਰ ਕਿਹਾ ਉਹਨਾਂ ਪੀਰਾਂ ਨੂੰ ਕਿ ਪੀਰੋ, ਇੱਦਾਂ ਨਹੀਂ ਹੁੰਦਾ, ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਜਿਹੜਾ ਰੱਬ ਦਾ ਨਾਮ ਜਪਦੇ ਨੇ, ਉਹ ਨਾ ਤੇ ਕਿਸੇ ਤੋਂ ਈਰਖਾ ਕਰਦੇ ਨੇ ਔਰ ਨਾ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਉਂਦੇ ਨੇ। ਫਿਰ ਅਖੀਰ ਸਾਰੇ ਪੀਰ ਜਿਹੜੇ ਨੇ ਉਹ ਹਾਰੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਚਰਨੀ ਡਿੱਗੇ ਕਿ ਪਾਤਸ਼ਾਹ ਜੀ ਤੁਸੀਂ ਸਾਨੂੰ ਆਪਣੇ ਚਰਨਾਂ ਦੇ ਨਾਲ ਲਾਓ ਤੇ ਹੁਣ ਅੱਜ ਤੋਂ ਬਾਅਦ ਅਸੀਂ ਲੋਕਾਂ ਨੂੰ ਵਹਿਮਾਂ ਵਿੱਚ ਨਹੀਂ ਪਾਵਾਂਗੇ, ਸਾਰਿਆਂ ਨੂੰ ਅਸੀਂ ਪਰਮੇਸ਼ਰ ਦੇ ਨਾਲ ਜੋੜਨ ਦਾ ਯਤਨ ਕਰਾਂਗੇ। ਲੋਕਾਂ ਨੂੰ ਜੋ ਸੱਚ ਦੀ ਗੱਲ ਹੈ, ਜੋ ਸਾਡੇ ਕੁਰਾਨ ਵਿੱਚ ਲਿਖਿਆ ਹੈ, ਜੋ ਸਾਡੇ ਧਰਮ ਗ੍ਰੰਥਾਂ ਵਿੱਚ ਲਿਖਿਆ ਹੈ, ਉਹੀ ਸਿੱਖਿਆ ਅਸੀਂ ਲੋਕਾਂ ਨੂੰ ਦੇਵਾਂਗੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਸਮੇਂ ਇਸ ਸਥਾਨ ਤੇ ਉਹਨਾਂ ਪੀਰਾਂ ਨੂੰ ਸਿੱਧੇ ਰਸਤੇ ਵਿੱਚ ਪਾਇਆ ਕਿ ਕੋਈ ਵੀ ਧਰਮੀ ਇਨਸਾਨ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਨਾ ਪਾਏ, ਕੇਵਲ ਸੱਚੇ ਪਰਮੇਸ਼ਰ ਦੀ ਗੱਲ ਕਰੇ ਕਿ ਪਰਮਾਤਮਾ ਇੱਕ ਹੈ, ਸਾਨੂੰ ਉਸ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ ਤੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ।